ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਫਗਵਾੜਾ ਫੋਟੋ ਕਲੱਬ ਜਿੰਦਾਬਾਦ। ਫਗਵਾੜਾ ਫੋਟੋ ਕਲੱਬ ਜਿੰਦਾਬਾਦ।
ਅੱਜ ਦੇ ਦਿਨ ਅਸੀਂ ਫਗਵਾੜਾ ਫੋਟੋਗ੍ਰਾਫ ਕਲੱਬ ਵੱਲੋਂ ਸਾਰੇ ਮੈਂਬਰ ਇੱਥੇ ਹਾਜ਼ਰ ਹੋਏ ਹਾਂ। ਅਸੀਂ ਰੂਟੀਨ ਵਿੱਚ ਹਰ ਸਾਲ ਇਕੱਠੇ ਹੋਈਦਾ ਆ। ਸਾਲ ਦੇ ਅਖੀਰ ਵਿੱਚ ਅਸੀਂ ਇੱਕ ਮੀਟਿੰਗ ਆਪਣੀ ਰੱਖੀ ਦੀ ਹੈ। ਸਾਡੇ ਜੋ ਰੁਝੇਵੇਂ ਆ, ਜੋ ਸਾਡੇ ਕੰਮਕਾਰ ਆ, ਉਹਦੇ ਬਾਰੇ ਅੱਜ ਵੀ ਅਸੀਂ ਇੱਥੇ ਇਕੱਠੇ ਹੋਏ ਹਾਂ। ਪਰ ਇਸ ਸਾਲ ਬਹੁਤ ਵੱਡਾ ਇੱਕ ਅੰਦੋਲਨ ਜਿਹੜਾ ਕਿਸਾਨਾਂ ਨੇ ਚਲਾਇਆ ਹੈ ਤੇ ਉਹਦੇ ਨਾਲ ਅਸੀਂ ਸਾਰੇ ਜਣ, ਸਾਰਾ ਸਾਡਾ ਕਲੱਬ ਜਿੰਨਾ ਵੀ ਹੈ, ਅਸੀਂ ਬੈਠੇ ਆ ਇੱਥੇ, ਵਿਚਾਰ ਵਟਾਂਦਰਾ ਕੀਤਾ ਹੈ ਵੀ ਜੇ ਸਾਡੇ ਕਿਸਾਨ ਹਨ, ਜੇ ਕਿਸਾਨ ਹਨ ਤਾਂ ਜਹਾਨ ਹੈ। ਅਸੀਂ ਸਾਰੇ ਜਾਣੇ ਕਿਸਾਨਾਂ ਦੇ ਨਾਲ ਹਾਂ। ਸਾਡੀ ਸਾਰਿਆਂ ਦੀ ਹਮਾਇਤ ਕਿਸਾਨਾਂ ਦੇ ਨਾਲ ਹੈ। ਪਰਮਾਤਮਾ ਕਰੇ ਇਹ ਆਪਣਾ ਜੋ ਵੀ ਮੋਰਚਾ ਇਹਨਾਂ ਨੇ ਲਾਇਆ ਹੈ ਸੈਂਟਰ ਸਰਕਾਰ ਦੇ ਨਾਲ, ਇਹ ਉੱਥੋਂ ਫਤਿਹ ਕਰਕੇ ਆਪਣੇ ਘਰ ਨੂੰ ਰਾਜੀ ਖੁਸ਼ੀ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਗਵਾੜਾ ਵੈਲਫੇਅਰ ਕਲੱਬ 28/12/2020, ਅੱਜ ਸਾਡੀ 27/12/2020, ਅੱਜ ਸਾਡੀ ਮੀਟਿੰਗ ਜਿਹੜੀ ਆ ਉਹ ਕਿਸਾਨ ਅੰਦੋਲਨ ਦੇ ਬਾਬਤ ਹੋਈ ਆ। ਸਾਰੇ ਇਕੱਠੇ ਹੋਏ ਆ ਅਸੀਂ। ਅਸੀਂ ਸਾਰੇ ਚਾਹੁੰਦੇ ਆ ਕਿ ਨਵਾਂ ਸਾਲ ਜਿਹੜਾ ਆ ਉਹ ਚੰਗਾ ਚੜ੍ਹੇ, ਕਿਸਾਨਾਂ ਦਾ ਜਿਹੜਾ ਮਸਲਾ ਹੈਗਾ ਉਹ ਹੱਲ ਹੋਵੇ ਤੇ ਉਹ ਵੀ ਵਾਪਸ ਆਉਣ ਆਪਣੇ ਘਰਾਂ 'ਚ। ਉਹ ਠੰਡ 'ਚ ਬੈਠੇ ਉੱਥੇ ਬੜੀ ਬੜੀ ਸੰਘਰਸ਼ ਉਹਨਾਂ ਦਾ ਜਿਹੜਾ ਇਸ ਵੇਲੇ ਬਹੁਤ ਤੇਜ਼ ਚੱਲ ਰਿਹਾ। ਸਾਰੀ ਦੁਨੀਆ ਦੀ ਜਿਹੜੀ ਅੱਖ ਹੈਗੀ ਇਸ ਵੇਲੇ ਉਹਨਾਂ ਤੇ ਆ, ਦਿੱਲੀ ਕਿਸਾਨਾਂ ਤੇ ਆ। ਤੇ ਅਸੀਂ ਇਹੀ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ ਉਹ ਆਪਣਾ ਸੰਘਰਸ਼ ਫਤਿਹ ਕਰਕੇ ਆਉਣ ਤੇ ਅਸੀਂ ਉਹਦੇ ਨਾਲ ਜਿਹੜੇ ਹੈਗੇ ਆ ਖੜੇ ਆ ਅਸੀਂ 24 ਘੰਟੇ।
ਜਿਹੜਾ ਨਵਾਂ ਸਾਲ ਆਪਾਂ ਅਸੀਂ ਸਾਰੇ ਇਹਨਾਂ ਰਲ ਕੇ ਮਿਲ ਕੇ ਮਨਾਈਏ, ਕਾਮਯਾਬ ਹੋ ਕੇ ਆਉਣ ਸਾਰੇ।